ਅੱਜ ਦੇ ਸਮੇਂ ਵਿੱਚ ਅਸੀਂ ਦੇਖਦੇ ਹਾਂ ਕਿ ਹਰ ਕੋਈ ਬੰਦਾ ਆਪਣੇ ਹਿਸਾਬ ਨਾਲ ਗੁਰਬਾਣੀ ਦੇ ਅਰਥ ਕਰ ਲੈਂਦਾ ਹੈ, ਪਰ ਕਿਵੇਂ ਪਤਾ ਲੱਗੇ ਸਾਨੂੰ ਕਿ ਗੁਰਬਾਣੀ ਦੇ ਸਹੀ ਅਰਥ ਕਿਹੜੇ ਨੇ? ਤੁਸੀਂ ਕੋਈ ਕਿਤਾਬ ਪੜ੍ਹ ਕੇ ਵੇਖ ਲਵੋ, ਇੰਟਰਨੈਟ ਤੋਂ ਵੇਖ ਲਵੋ, ਹਰ ਜਗ੍ਹਾ ਤੁਹਾਨੂੰ ਅਰਥ ਜਿਹੜੇ ਆ ਵੱਖਰੇ ਵੱਖਰੇ ਦਿਸਣਗੇ। ਹੁਣ ਜਿਹੜੇ ਜੀਵ ਗੁਰਬਾਣੀ ਵਿੱਚੋਂ ਕੁਝ ਲਾਹਾ ਲੈਣਾ ਚਾਹੁੰਦੇ ਆ, ਗੁਰਬਾਣੀ ਨੂੰ ਸਮਝਣਾ ਚਾਹੁੰਦੇ ਨੇ, ਉਹ ਵਿਚਾਰੇ ਕਨਫਿਊਜ਼ ਨੇ ਕਿ ਕਿਹੜੇ ਅਰਥ ਸਹੀ ਹਨ। ਸਾਨੂੰ ਵੀ ਬਹੁਤ ਜੀਵ ਕਹਿੰਦੇ ਹਨ ਕਿ ਤੁਸੀਂ ਗੁਰਬਾਣੀ ਨੂੰ ਤੋੜ ਮਰੋੜ ਕੇ ਗੁਰਬਾਣੀ ਦੇ ਅਰਥ ਕਰ ਰਹੇ ਹੋ, ਪਰ ਸਾਨੂੰ ਕਿਸੇ ਨੂੰ ਪੁੱਛਣ ਦੀ ਲੋੜ ਨਹੀਂ ਵਾਹਿਗੁਰੂ ਜੀ, ਅਸੀਂ ਖੁਦ ਆਪ ਪਰਖ ਕਰਕੇ ਦੇਖ ਸਕਦੇ ਹਾਂ। ਕਿਸੇ ਨੂੰ ਪੁੱਛਣ ਦੀ ਲੋੜ ਹੀ ਨਹੀਂ ਪੈਣੀ ਤੁਹਾਨੂੰ ਹੁਣ। ਇਸ ਦਾ ਇੱਕੋ ਇੱਕ ਹੱਲ ਹੈ ਬਸ, ਤੁਹਾਨੂੰ ਪੂਰੀ ਤਸੱਲੀ ਹੋ ਜਾਏਗੀ ਜੋ ਅਸੀਂ ਤਰੀਕਾ ਦੱਸਾਂਗੇ ਇਸ ਵੀਡੀਓ ਵਿੱਚ ਗੁਰਬਾਣੀ ਦੇ ਸਹੀ ਅਰਥ ਕਰਨ ਦਾ। ਸੋ ਇਸ ਵੀਡੀਓ ਨੂੰ ਪੂਰਾ ਸੁਣੋ, ਸਮਝੋ। ਜੇ ਕੋਈ ਸਵਾਲ ਹੋਵੇ ਤਾਂ ਕਮੈਂਟ ਸੈਕਸ਼ਨ ਵਿੱਚ ਤੁਸੀਂ ਪੁੱਛ ਸਕਦੇ ਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਦਾ ਆਪਾਂ ਇੱਕ ਟੌਪਿਕ ਤੇ ਵਿਚਾਰ ਕਰਨੀ ਹੈ। ਬਹੁਤ ਸਾਰੇ ਜੀਵ ਨਾ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਕਿ ਜਦੋਂ ਵੀ ਕਿਸੇ ਜੀਵ ਦਾ ਰੁਝਾਨ ਗੁਰਬਾਣੀ ਵਾਲੇ ਪਾਸੇ ਬਣਦਾ ਹੈ ਤੇ ਆਪਾਂ ਕੀ ਦੇਖਦੇ ਹਾਂ ਕਿ ਗੁਰਬਾਣੀ ਦੀ ਇੱਕ ਪੰਕਤੀ ਦੇ ਕਈ ਤਰੀਕਿਆਂ ਨਾਲ ਅਰਥ ਕੀਤੇ ਜਾਂਦੇ ਆ। ਆਮ ਤੌਰ ਦੇ ਉੱਤੇ ਆਪਾਂ ਆਪਾਂ ਵੀ ਸੰਸਾਰ 'ਚ ਦੇਖਦੇ ਹਾਂ ਕਿ ਬਹੁਤ ਸਾਰੇ ਜੀਵ ਇਹ ਗੱਲ ਕਹਿੰਦੇ ਆ ਕਿ ਗੁਰਬਾਣੀ ਦੇ ਤੋੜ ਮਰੋੜ ਕੇ ਅਰਥ ਕੀਤੇ ਜਾ ਰਹੇ ਹੈ, ਜਾਂ ਗੁਰਬਾਣੀ ਦੇ ਆਹ ਅਰਥ ਸਹੀ ਨਹੀਂ ਹੈ, ਇਹ ਤਰੀਕੇ ਨਾਲ ਗੁਰਬਾਣੀ ਦੇ ਸਹੀ ਅਰਥ ਹੋਣਗੇ। ਜਾਂ ਕੋਈ ਜੀਵ ਇਹ ਗੱਲ ਕਹਿੰਦੇ ਆ ਕਿ ਗੁਰਬਾਣੀ ਆਪਣੇ ਹਿਸਾਬ ਦੇ ਨਾਲ ਵਰਤ ਰਹੇ ਹੈ। ਕਿਵੇਂ ਪਤਾ ਕਰੀਏ ਕਿ ਗੁਰਬਾਣੀ ਦੇ ਸਹੀ ਅਰਥ ਕੀ ਨੇ, ਸਟੀਕ ਸਹੀ ਅਰਥ ਕੀ ਨੇ ਗੁਰਬਾਣੀ ਦੇ? ਹੁਣ ਜੇ ਗੁਰਬਾਣੀ ਲਿਖੀ ਗਈ ਹੈ, ਗੁਰਬਾਣੀ ਕਿਸੇ ਮਕਸਦ ਨੂੰ ਲਿਖੀ ਹੈ, ਤੇ ਆਪਾਂ ਕਿਵੇਂ ਇਸ ਚੀਜ਼ ਦੀ ਪਰਖ ਕਰ ਸਕਦੇ ਹਾਂ, ਕਿਵੇਂ ਆਪਾਂ ਜਾਣੀਏ ਕਿ ਗੁਰਬਾਣੀ ਦੇ ਸਹੀ ਅਰਥ ਕੀ ਨੇ? ਅੱਜ ਆਪਾਂ ਇਹਦਾ ਸੋਲੂਸ਼ਨ ਕਰਨਾ ਹੈ। ਇਸ ਵੀਡੀਓ ਦੇ ਵਿੱਚ ਆਪਾਂ ਕੋਸ਼ਿਸ਼ ਕਰਾਂਗੇ ਕਿ ਆਪਾਂ ਇਸ ਚੀਜ਼ ਨੂੰ ਅੱਜ ਖੋਲਾਂਗੇ ਕਿ ਸਾਨੂੰ ਇਸ ਚੀਜ਼ ਦਾ ਅਹਿਸਾਸ ਹੋ ਜਾਏਗਾ ਕਿ ਗੁਰਬਾਣੀ ਦੇ ਸਹੀ ਅਰਥ ਇਸ ਤਰੀਕੇ ਨਾਲ ਹੋ ਸਕਦੇ ਆ, ਜਾਂ ਸਾਨੂੰ ਪਤਾ ਲੱਗ ਜਾਏਗਾ ਕਿ ਇਹੀ ਸਹੀ ਅਰਥ ਨੇ ਗੁਰਬਾਣੀ ਦੇ। ਉਹਦਾ ਆਪਾਂ ਤਰੀਕਾ ਜਾਣਨ ਦੀ ਅੱਜ ਕੋਸ਼ਿਸ਼ ਕਰਾਂਗੇ। ਸਭ ਤੋਂ ਪਹਿਲੀ ਗੱਲ ਤੇ ਇਹ ਹੈ ਪਿਆਰਿਓ, ਆਪਾਂ ਇਸ ਚੀਜ਼ ਨੂੰ ਸਮਝੀਏ ਕਿ ਗੁਰਬਾਣੀ ਦਾ ਮਕਸਦ ਕੀ ਹੈ, ਗੁਰਬਾਣੀ ਲਿਖੀ ਕਾਹਦੇ ਵਾਸਤੇ ਹੈ। ਗੁਰਬਾਣੀ ਦਾ ਮਕਸਦ ਹੈ ਪਰਮਾਤਮਾ ਦੀ ਪ੍ਰਾਪਤੀ।
ਜਦੋਂ ਆਪਾਂ ਪੜ੍ਹਦੇ ਵੀ ਹਾਂ, ਆਗਿਆ ਭਈ ਅਕਾਲ ਕੀ ਤਬੇ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ, ਜੋ ਪ੍ਰਭ ਕੋ ਮਿਲ ਬੂਝ ਹੈ ਖੋਜ ਸ਼ਬਦ ਮੈਂ ਦੇ। ਸ਼ਬਦਾਂ ਮਾਹੇ ਵਖਾਣੀਏ ਵਿਰਲਾ ਤਾਂ ਬੂਝੈ ਕੋਈ। ਮਹਾਰਾਜ ਕਹਿੰਦੇ ਆ ਜੋ ਵੀ ਮਿਲਣ ਦੀ ਤਾਂਘ ਰੱਖਦਾ ਹੈ, ਜੋ ਮਿਲਣਾ ਚਾਹੁੰਦਾ ਹੈ, ਸ਼ਬਦਾਂ ਦੇ ਵਿੱਚ ਕਹਿੰਦੇ ਆਪਾਂ ਭੇਦ ਦਿੱਤਾ ਹੈ, ਪਰ ਬੁੱਝੇਗਾ ਕੋਈ ਵਿਰਲਾ। ਦੋਹਰਾ 'ਚ ਵੀ ਆਪਾਂ ਇਹੀ ਪੜ੍ਹਦੇ ਹਾਂ ਕਿ ਜਿਹੜਾ ਵੀ ਪ੍ਰਭੂ ਨੂੰ ਮਿਲਣ ਦੀ ਚਾਹ ਹੈ ਜਿਹਦੇ ਅੰਦਰ, ਉਹ ਸ਼ਬਦਾਂ ਦੇ ਵਿੱਚ ਖੋਜ ਲਵੇ। ਇਹ ਸ਼ਬਦਾਂ ਦੇ ਵਿੱਚ ਭੇਦ ਦਿੱਤਾ ਗਿਆ ਸਾਨੂੰ ਪਰਮੇਸ਼ਰ ਨੂੰ ਮਿਲਣ ਦਾ। ਈਵੜੀ ਆਦਿ ਪੁਰਖ ਹੈ ਦਾਤਾ ਆਪੇ ਸੱਚਾ ਸੋਈ, ਇਹਨਾਂ ਅੱਖਰਾਂ ਮੇ ਜੋ ਗੁਰਮੁਖ ਬੂਝੇ ਤਿਸ ਸਿਰ ਲੇਖ ਨਾ ਹੋਈ। ਉਹਦਾ ਲੇਖਾ ਖਤਮ ਹੋ ਜਾਏਗਾ ਜਿਹੜਾ ਅੱਖਰਾਂ 'ਚ ਬੁੱਝ ਲਵੇਗਾ। ਹੁਣ ਡਿਪੈਂਡ ਸਾਡੇ ਉੱਤੇ ਕਰਦਾ ਹੈ ਕਿ ਆਪਾਂ ਗੁਰਬਾਣੀ ਦੇ ਇਹਨਾਂ ਅੱਖਰਾਂ ਨੂੰ ਕਿਸ ਤਰੀਕੇ ਨਾਲ ਲੈ ਰਹੇ ਹਾਂ। ਤੇ ਆਪਾਂ ਜਿਹੜਾ ਅੱਜ ਦਾ ਟੌਪਿਕ ਇਹੀ ਰੱਖਿਆ ਕਿ ਆਪਾਂ ਅੱਜ ਇਸ ਚੀਜ਼ ਨੂੰ ਵਿਚਾਰਨਾ ਹੈ ਕਿ ਗੁਰਬਾਣੀ ਦੇ ਸਹੀ ਅਰਥ ਕੀ ਨੇ, ਕਿਉਂਕਿ ਗੁਰਬਾਣੀ ਦਾ ਵੀ ਪਤਾ ਹੋਣਾ ਚਾਹੀਦਾ ਸਾਨੂੰ, ਕਿਉਂਕਿ ਹਰ ਬੰਦਾ ਗੁਰਬਾਣੀ ਦੇ ਆਪਣੇ ਹਿਸਾਬ ਨਾਲ ਅਰਥ ਕਰ ਲੈਂਦਾ। ਜਿਵੇਂ ਦੀ ਕਿਸੇ ਦੀ ਮੱਤ ਨੇ ਕੰਮ ਕਰਦੀ ਹੈ, ਕਿਸੇ ਦੀ ਬੁੱਧੀ ਮਾਲਕ ਨੇ ਜਿਵੇਂ ਦੀ ਬਖਸ਼ਿਸ਼ ਕੀਤੀ ਹੈ, ਜਿਵੇਂ ਦੀ ਉਹਨੂੰ ਮੱਤ ਬਖਸ਼ਿਸ਼ ਕੀਤੀ ਹੈ, ਉਸ ਹਿਸਾਬ ਦੇ ਨਾਲ ਉਹ ਗੁਰਬਾਣੀ ਦੇ ਅਰਥ ਕਰ ਲੈਂਦਾ। ਪਰ ਦੂਸਰੇ ਜੀਵ ਨੂੰ ਫਿਰ ਉਹ ਅਰਥ ਚੰਗੇ ਨਹੀਂ ਲੱਗਦੇ, ਉਹ ਕਹਿੰਦਾ ਨਹੀਂ ਗੁਰਬਾਣੀ ਦੇ ਸਹੀ ਅਰਥ ਨਹੀਂ ਕੀਤੇ, ਇਹਨਾਂ ਨੇ ਗੁਰਬਾਣੀ ਨੂੰ ਤਰੋੜ ਮਰੋੜ ਦਿੱਤਾ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀਓ, ਇਹਦਾ ਇੱਕੋ ਇੱਕ ਤਰੀਕਾ। ਇਹਦਾ ਤਰੀਕਾ ਪਤਾ ਕੀ ਹੈ? ਇਹਦਾ ਸਭ ਤੋਂ ਮੇਨ ਚੀਜ਼ ਇਹ ਆ, ਦੋ ਚੀਜ਼ਾਂ ਹੁੰਦੀਆਂ ਨੇ, ਇੱਕ ਹੁੰਦਾ ਥਿਊਰੀ, ਇੱਕ ਹੁੰਦੀ ਹੈ ਪ੍ਰੈਕਟੀਕਲ। ਗੁਰਬਾਣੀ ਕੋਈ ਥਿਊਰੀ ਨਹੀਂ ਹੈਗੀ ਪਿਆਰਿਓ। ਥਿਊਰੀ ਦਾ ਮਤਲਬ ਆਪਾਂ ਸਮਝਦੇ ਹਾਂ, ਜਿਵੇਂ ਆਪਾਂ ਸਕੂਲਾਂ ਦੇ ਵਿੱਚ ਪੜ੍ਹਦੇ ਸੀ। ਥਿਊਰੀ ਦਾ ਮਤਲਬ ਇਹ ਹੁੰਦਾ ਕਿ ਕਿਤਾਬ ਪੜ੍ਹ ਲਈ ਤੇ ਅਖੀਰ 'ਚ ਜਾ ਕੇ ਆਪਾਂ ਐਗਜ਼ਾਮ ਦੇ ਦਿੱਤਾ ਤੇ ਪਾਸ ਫੇਲ ਦਾ ਸਾਡਾ ਰਿਜ਼ਲਟ ਮਿਲ ਜਾਂਦਾ ਸਾਨੂੰ। ਇੱਕ ਹੁੰਦਾ ਪ੍ਰੈਕਟੀਕਲ। ਪ੍ਰੈਕਟੀਕਲ ਦਾ ਮਤਲਬ ਇਹ ਹੁੰਦਾ ਕਿ ਜੋ ਤੁਸੀਂ ਪੜ੍ਹਿਆ ਉਹਨੂੰ ਕਰਕੇ ਦੇਖਣਾ ਤੇ ਫਿਰ ਉਹਦਾ ਰਿਜ਼ਲਟ ਕੱਢਣਾ, ਉਹਨੂੰ ਕਹਿੰਦੇ ਆ ਪ੍ਰੈਕਟੀਕਲ। ਪੜ੍ਹੇ ਹੋਏ ਨੂੰ ਕਰਕੇ ਦੇਖਣਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸਾਰੀ ਬਾਣੀ ਪ੍ਰੈਕਟੀਕਲ ਹੈ। ਵਿਦਆਊਟ ਪ੍ਰੈਕਟੀਕਲ ਆਪਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੇ ਸਹੀ ਅਰਥ ਨਹੀਂ ਕਰ ਸਕਦੇ। ਜੇ ਆਪਾਂ ਗੁਰਬਾਣੀ ਨੂੰ ਸਿਰਫ ਥਿਊਰੀ ਤੱਕ ਲੈ ਕੇ ਸੀਮਤ ਹਾਂ ਤੇ ਫਿਰ ਗੁਰੂ ਪਿਆਰੀ ਸਾਧ ਸੰਗਤ ਜੀ ਆਪਾਂ ਅਰਥਾਂ ਨੂੰ ਲੈ ਕੇ ਝਗੜਾਂਗੇ ਆਪਸ ਦੇ ਵਿੱਚ। ਤੇ ਜੇ ਆਪਾਂ ਗੁਰਬਾਣੀ ਨੂੰ ਪ੍ਰੈਕਟੀਕਲੀ ਲੈ ਕੇ ਚੱਲਦੇ ਹਾਂ ਤੇ ਫਿਰ ਸਾਨੂੰ ਝਗੜਨ ਦੀ ਲੋੜ ਨਹੀਂ, ਸਾਨੂੰ ਰਿਜ਼ਲਟ ਹੀ ਆਪਣੇ ਆਪ ਸਾਡਾ ਸਾਹਮਣੇ ਆ ਜਾਣਾ। ਸੋ ਇਹ ਦੋਨੋਂ ਚੀਜ਼ਾਂ ਲੈ ਕੇ ਚੱਲਣਾ। ਝਗੜੇਗਾ ਉਹੀ ਪਿਆਰਿਓ ਗੁਰਬਾਣੀ ਦੇ ਅਰਥਾਂ ਨੂੰ ਲੈ ਕੇ ਜਿਹੜਾ ਜੀਵ ਪ੍ਰੈਕਟੀਕਲ ਨਹੀਂ ਕਰ ਰਿਹਾ ਗੁਰਬਾਣੀ ਦਾ, ਜਿਹੜਾ ਸਿਰਫ ਪੜ੍ਹਦਾ ਪਿਆ।
ਜਿਹਨੇ ਪ੍ਰੈਕਟੀਕਲ ਕਰਨਾ ਸ਼ੁਰੂ ਕਰ ਦਿੱਤਾ, ਜਿਹਨੂੰ ਰਿਜ਼ਲਟ ਮਿਲਣਾ ਸ਼ੁਰੂ ਹੋ ਗਿਆ, ਉਹਨੂੰ ਐਟੋਮੈਟਿਕਲੀ ਗੁਰਬਾਣੀ ਦੇ ਸਹੀ ਅਰਥ ਆ ਜਾਣਗੇ। ਹੁਣ ਇਹਨੂੰ ਸਮਝਿਓ ਥੋੜ੍ਹਾ ਜਿਹਾ। ਤੁਸੀਂ ਕੋਈ ਵੀ ਗੁਰਬਾਣੀ ਦੀ ਪੰਕਤੀ ਲੈ ਲਵੋ, ਤੁਸੀਂ ਕੀ ਕਰੋ, ਉਹਦਾ ਸਹੀ ਅਰਥ ਜਾਣਨ ਵਾਸਤੇ ਕਿਸੇ ਨੂੰ ਨਾ ਪੁੱਛੋ, ਕੋਈ ਲੋੜ ਨਹੀਂ ਪੁੱਛਣ ਦੀ ਕਿਸੇ ਨੂੰ ਕਿ ਸਹੀ ਅਰਥ ਕੀ ਇਹਦਾ ਦੱਸ ਗੁਰਬਾਣੀ ਦਾ। ਤੁਸੀਂ ਗੁਰਬਾਣੀ ਦੇ ਉਹ ਵੀ ਪੜ੍ਹੋਗੇ ਨਾ ਜਿਹੜੇ ਟੀਕਾਕਾਰ ਕਰਦੇ ਆ ਗੁਰਬਾਣੀ ਦਾ, ਉਹ ਵੀ ਵੱਖਰੇ ਵੱਖਰੇ ਨੇ ਸਾਰੇ, ਸਾਰਿਆਂ ਨੇ ਆਪੋ ਆਪਣੇ ਹਿਸਾਬ ਨਾਲ ਅਰਥ ਕੀਤੇ ਆ, ਤੁਸੀਂ ਖੁਦ ਹੀ ਕਨਫਿਊਜ਼ ਹੋ ਜਾਣਾ। ਇਹਦਾ ਇੱਕੋ ਇੱਕ ਤਰੀਕਾ ਹੈ ਕਿ ਕੋਈ ਗੁਰਬਾਣੀ ਦੀ ਪੰਕਤੀ ਲੈ ਲਵੋ, ਉਹਦਾ ਅਰਥ ਕਰਨ ਵਾਸਤੇ ਕੀ ਕਰੋ, ਉਹ ਜੋ ਪੰਕਤੀ ਜਿਸ ਹਿਸਾਬ ਦੇ ਨਾਲ ਤੁਹਾਨੂੰ ਉਹਦੇ ਅਰਥ ਲੱਗਦੇ ਆ, ਤੁਸੀਂ ਖੁਦ ਅਰਥ ਕਰੋ, ਪਹਿਲਾਂ ਉਹਦੇ ਅਰਥ ਕਰ ਲਓ, ਫਿਰ ਉਹ ਅਰਥਾਂ ਦੇ ਉੱਤੇ ਪ੍ਰੈਕਟੀਕਲ ਕਰੋ, ਆਪਣਾ ਪ੍ਰੈਕਟੀਕਲ ਕਰੋ ਉਹਦਾ ਜੋ ਉਹ ਗੁਰਬਾਣੀ ਕਹਿ ਰਹੀ ਹੈ ਨਾ। ਤੁਸੀਂ ਕੋਈ ਵੀ ਗੁਰਬਾਣੀ ਦਾ ਸ਼ਬਦ ਲਓਗੇ, ਗੁਰਬਾਣੀ ਤੁਹਾਨੂੰ ਕੁਝ ਕਰਨ ਨੂੰ ਕਹਿੰਦੀ ਹੋਏਗੀ, ਕੁਝ ਛੱਡਣ ਨੂੰ ਕਹਿੰਦੀ ਹੋਏਗੀ, ਕੁਝ ਕਰਨ ਨੂੰ ਕਹਿੰਦੀ ਹੋਏਗੀ, ਕੁਝ ਕਰਵਾ ਰਹੀ ਹੈ ਗੁਰਬਾਣੀ ਤੁਹਾਡੇ ਕੋਲੋਂ, ਤੁਹਾਡੇ ਵਾਸਤੇ ਹੀ ਹੈ ਗੁਰਬਾਣੀ। ਕੀ ਕਹਿ ਰਹੀ ਹੈ ਗੁਰਬਾਣੀ, ਦੇਖੋ ਪੰਕਤੀ ਕੀ ਕਹਿ ਰਹੀ ਹੈ ਤੁਹਾਨੂੰ, ਉਹ ਕਰਕੇ ਦੇਖੋ, ਜਿਵੇਂ ਵੀ ਤੁਹਾਨੂੰ ਅਰਥ ਸਹੀ ਲੱਗਦੇ ਉਹਦੇ ਪ੍ਰੈਕਟੀਕਲ ਕਰੋ। ਜੇ ਉਹ ਕਰਕੇ ਤੁਹਾਨੂੰ ਉਹਦਾ ਰਿਜ਼ਲਟ ਮਿਲ ਰਿਹਾ ਹੈ, ਇਹਦਾ ਮਤਲਬ ਇਹ ਹੈ ਕਿ ਤੁਸੀਂ ਗੁਰਬਾਣੀ ਦੇ ਸਹੀ ਅਰਥ ਕਰ ਦਿੱਤੇ ਆ। ਦੂਸਰੀ ਚੀਜ਼ ਇਹ ਹੈ ਕਿ ਜੇ ਤੁਸੀਂ ਉਹ ਗੁਰਬਾਣੀ ਦਾ ਉਸ ਤਰੀਕੇ ਨਾਲ ਉਹਦੇ ਅਰਥ ਕਰਕੇ ਤੁਸੀਂ ਪ੍ਰੈਕਟੀਕਲ ਕੀਤਾ, ਦੋ ਮਹੀਨੇ, ਚਾਰ ਮਹੀਨੇ, ਛੇ ਮਹੀਨੇ, ਸਾਲ, ਤੁਹਾਨੂੰ ਰਿਜ਼ਲਟ ਨਹੀਂ ਮਿਲ ਰਿਹਾ, ਇਹਦਾ ਮਤਲਬ ਕਿ ਤੁਸੀਂ ਗੁਰਬਾਣੀ ਦੇ ਅਰਥ ਸਹੀ ਨਹੀਂ ਕਰ ਰਹੇ, ਤੁਹਾਨੂੰ ਰਿਜ਼ਲਟ ਮਿਲਣਾ ਚਾਹੀਦਾ ਸੀ। ਗੱਲ ਨੂੰ ਆਪਾਂ ਸਮਝਦੇ ਹਾਂ ਨਾ। ਦੇਖੋ, ਸਹੀ ਰਸਤੇ ਦੀ ਨਿਸ਼ਾਨੀ ਪਤਾ ਕੀ ਹੁੰਦੀ ਹੈ? ਕਿਵੇਂ ਮੰਨੀਏ ਕਿ ਇਹ ਰਸਤਾ ਸਹੀ ਹੈ? ਉਹਦੀ ਨਿਸ਼ਾਨੀ ਇੱਕੋ ਹੈ ਕਿ ਤੁਸੀਂ ਉਸ ਰਸਤੇ ਤੇ ਚੱਲਣਾ ਸ਼ੁਰੂ ਕਰ ਦਿਓ ਜਿਹਦੇ ਵਾਸਤੇ ਉਹ ਰਸਤਾ ਬਣਿਆ ਹੋਇਆ। ਜੇ ਤਾਂ ਤੁਸੀਂ ਉੱਥੇ ਪਹੁੰਚ ਗਏ ਤੇ ਆਪਣੇ ਆਪ ਤੁਹਾਡਾ ਡਾਊਟ ਕਲੀਅਰ ਹੋ ਜਾਣਾ ਕਿ ਮੈਂ ਸਹੀ ਰਸਤੇ ਤੇ ਹਾਂ। ਤੇ ਜੇ ਉਸ ਰਸਤੇ ਤੇ ਚੱਲ ਕੇ ਤੁਸੀਂ ਮੰਜ਼ਿਲ ਤੇ ਨਹੀਂ ਪਹੁੰਚੇ ਤੇ ਫਿਰ ਤੁਸੀਂ ਆਪ ਹੀ ਆਪਣੇ ਆਪ ਨੂੰ ਸਵਾਲ ਕਰ ਲੈਣਾ ਕਿ ਯਾਰ ਕਿਤੇ ਰਸਤਾ ਤਾਂ ਨਹੀਂ ਗਲਤ ਹੈਗਾ। ਫਿਰ ਇਹ ਚੀਜ਼ ਆ ਜਾਏਗੀ ਇੱਥੇ। ਹੁਣ ਇਹਦਾ ਮੇਨ ਪੁਆਇੰਟ ਹੀ ਗੁਰੂ ਪਿਆਰਿਓ ਅੱਜ ਦਾ ਇਹੀ ਆਪਾਂ ਰੱਖਿਆ ਕਿ ਆਪਾਂ ਪ੍ਰੈਕਟੀਕਲ ਕਰਕੇ ਦੇਖਣਾ, ਆਪਾਂ ਖੁਦ ਹੀ ਰਸਤੇ ਦੀ ਪਰਖ ਕਰਕੇ ਦੇਖ ਲੈਣੀ ਹੈ। ਗੁਰਬਾਣੀ ਪ੍ਰਭੂ ਦੇ ਮਿਲਾਪ ਵਾਸਤੇ ਹੈ। ਤੁਸੀਂ ਜਿਸ ਹਿਸਾਬ ਦੇ ਨਾਲ ਵੀ ਤੁਹਾਨੂੰ ਸਹੀ ਅਰਥ ਲੱਗਦੇ ਆ, ਤੁਸੀਂ ਕਰਕੇ ਦੇਖੋ ਤੁਹਾਡਾ ਪ੍ਰਭੂ ਨਾਲ ਮਿਲਾਪ ਹੋ ਰਿਹਾ ਹੈ, ਮਿਲਿਆ ਜੇ ਤੇ ਹੋ ਗਿਆ ਫਿਰ ਤੇ ਠੀਕ ਹੈ, ਤੁਸੀਂ ਆਪਣੇ ਘਰ ਪਹੁੰਚ ਗਏ, ਨਿਜ ਘਰ 'ਚ ਪਹੁੰਚ ਗਏ, ਪਰਮੇਸ਼ਰ ਕੋਲ ਪਹੁੰਚ ਗਏ, ਤੁਹਾਨੂੰ ਆਪਣੇ ਆਪ ਯਕੀਨ ਹੋ ਜਾਣਾ ਕਿ ਮੈਂ ਇਸ ਸਹੀ ਮਾਰਗ ਦੇ ਉੱਤੇ ਚੱਲ ਰਿਹਾ ਹਾਂ। ਦੇਖੋ ਗੁਰਬਾਣੀ ਤੇ ਸਹੀ ਹੈ, ਉਹ ਤੇ ਸਾਨੂੰ ਸਹੀ ਮਾਰਗ ਹੀ ਦੱਸਦੀ ਹੈ, ਪਰ ਕੀ ਕਰਦੇ ਆ ਕਿ ਆਪਾਂ ਆਪਣੀ ਮੱਤ ਦੇ ਹਿਸਾਬ ਨਾਲ ਜਦੋਂ ਚੱਲਦੇ ਆ ਨਾ, ਉਸ ਆਪਾਂ ਸਹੀ ਮਾਰਗ ਨੂੰ ਗਲਤ ਤਰੀਕੇ ਨਾਲ ਲੈ ਲੈਂਦੇ ਆ।
ਪਰ ਕਿਵੇਂ ਪਤਾ ਲੱਗੇ ਕਿ ਸਹੀ ਕੀ ਹੈ? ਗੁਰਬਾਣੀ ਨੇ ਅਨੇਕਾਂ ਤਰੀਕਿਆਂ ਨਾਲ ਦੱਸਿਆ ਹੈ। ਗੁਰਬਾਣੀ ਦੇ ਇੱਕ ਪੰਕਤੀ ਦੇ ਹਜ਼ਾਰਾਂ ਤਰੀਕੇ ਨਾਲ ਅਰਥ ਕੀਤੇ ਜਾ ਸਕਦੇ ਆ, ਪਰ ਉਹ ਹਜ਼ਾਰ ਅਰਥ ਦਾ ਮਤਲਬ ਇਹ ਹੈ ਕਿ ਤੁਹਾਡੇ ਸਾਹਮਣੇ ਹਜ਼ਾਰ ਫਿਰ ਰਸਤੇ ਖੜੇ ਹੋ ਗਏ। ਹੁਣ ਤੁਸੀਂ ਕਨਫਿਊਜ਼ ਹੋ ਜਾਓਗੇ ਕਿ ਕਿਵੇਂ ਚੱਲਾਂ ਹੁਣ ਮੈਂ। ਉਹਦਾ ਇੱਕੋ ਇੱਕ ਤਰੀਕਾ ਹੈ ਕਿ ਜਿਵੇਂ ਤੁਹਾਨੂੰ ਸਹੀ ਲੱਗਦਾ ਤੁਸੀਂ ਉਸ ਰਸਤੇ ਤੇ ਚੱਲ ਕੇ ਦੇਖੋ, ਰਿਜ਼ਲਟ ਦੇਖੋ ਤੁਹਾਨੂੰ ਮਿਲ ਰਿਹਾ ਕਿ ਨਹੀਂ। ਜਿਹਦੇ ਵਾਸਤੇ ਉਹ ਰਸਤਾ ਬਣਿਆ ਤੁਸੀਂ ਉੱਥੇ ਪਹੁੰਚ ਗਏ, ਪਹੁੰਚ ਗਏ ਤੇ ਠੀਕ ਹੈ, ਨਹੀਂ ਪਹੁੰਚੇ ਤੇ ਗਲਤ ਹੋ ਫਿਰ ਤੁਸੀਂ। ਸੋ ਇਹੀ ਮੇਨ ਇੱਕੋ ਹੀ ਤਰੀਕਾ ਹੈ ਇਹਦਾ, ਦੂਸਰਾ ਇਹਦਾ ਕੋਈ ਹੱਲ ਨਹੀਂ ਹੈਗਾ। ਕੁਛ ਵੀ ਆਪਾਂ ਕਰਕੇ ਦੇਖ ਲਈਏ ਪਿਆਰਿਓ, ਬਸ ਇਹਦਾ ਇੱਕੋ ਇੱਕ ਤਰੀਕਾ ਹੈ, ਪ੍ਰੈਕਟੀਕਲ ਕਰਕੇ ਦੇਖ ਲਓ। ਨਹੀਂ ਪ੍ਰੈਕਟੀਕਲ ਕਰਾਂਗੇ ਫਿਰ ਨਕਸ਼ੇ ਨੂੰ ਲੈ ਕੇ ਆਪਾਂ ਝਗੜੀ ਜਾਵਾਂਗੇ ਆਪਸ। ਗੁਰਬਾਣੀ ਇੱਕ ਨਕਸ਼ਾ ਹੈ ਪ੍ਰਭੂ ਨੂੰ ਮਿਲਣ ਦਾ। ਨਕਸ਼ੇ ਨੂੰ ਲੈ ਕੇ ਆਪਾਂ ਝਗੜੀ ਜਾਵਾਂਗੇ ਕਿ ਨਹੀਂ ਇੱਦਾਂ ਨਹੀਂ ਇੱਦਾਂ ਹੋਣਾ ਜੀ, ਇੱਦਾਂ ਨਹੀਂ ਇੱਦਾਂ ਹੋਣਾ ਜੀ, ਇੱਦਾਂ ਨਹੀਂ ਇੱਦਾਂ ਹੋਣਾ ਜੀ। ਤੇ ਸਿਆਣਪ ਇਸੇ ਚੀਜ਼ ਦੀ ਹੈ ਕਿ ਉਸੇ ਨਕਸ਼ੇ ਤੇ ਚੱਲ ਕੇ ਦੇਖ ਲਵੋ, ਰਿਜ਼ਲਟ ਮਿਲ ਜੇਗਾ, ਆਪਣੇ ਆਪ ਤੁਹਾਨੂੰ ਪਤਾ ਲੱਗ ਜਾਣਾ ਕਿ ਕਿਹੜਾ ਰਸਤਾ ਸਹੀ ਹੈ। ਕੋਈ ਵੀ ਸ਼ਬਦ ਲੈ ਲਓ ਗੁਰਬਾਣੀ ਦਾ। ਜੇ ਮੰਨ ਲਓ ਗੁਰਬਾਣੀ ਇਹ ਗੱਲ ਕਹਿੰਦੀ ਹੈ ਕਿ ਸਿਮਰਨ ਕਰੋ, ਤੇ ਫਿਰ ਤੁਸੀਂ ਦੇਖੋ ਕਿ ਗੁਰਬਾਣੀ ਨੇ ਸਾਨੂੰ ਇਹ ਵੀ ਦੱਸਿਆ ਕਿ ਸਿਮਰਨ ਕਰਕੇ ਤੁਹਾਨੂੰ ਕੀ ਮਿਲੇਗਾ? ਆਨੰਦ ਮਿਲੇਗਾ, ਸੁੱਖ ਮਿਲੇਗਾ। ਸਿਮਰੋ ਸਿਮਰ ਸਿਮਰ ਸੁਖ ਪਾਵੋ। ਹੁਣ ਤੁਸੀਂ ਇੱਥੇ ਕਨਫਿਊਜ਼ ਹੋ ਗਏ, ਤੁਸੀਂ ਚੱਕਰਾਂ ਦੇ ਵਿੱਚ ਪੈ ਗਏ ਕਿ ਗੁਰਬਾਣੀ ਨੇ ਸਿਮਰਨ ਕਰਨ ਦੀ ਗੱਲ ਕੀਤੀ ਹੈ ਤੇ ਸਿਮਰਨ ਤੇ ਕਈ ਤਰੀਕਿਆਂ ਨਾਲ ਦੁਨੀਆ ਕਰਵਾ ਰਹੀ ਹੈ, ਹੁਣ ਫਿਰ ਮੈਂ ਕਿਵੇਂ ਕਰਾਂ ਸਿਮਰਨ, ਕਿਹੜਾ ਸਿਮਰਨ ਸਹੀ ਹੈ, ਇਹਦਾ ਕੀ ਹੱਲ ਹੈ? ਫਿਰ ਇਹਦਾ ਇੱਕੋ ਇੱਕ ਤਰੀਕਾ ਹੈ ਕਿ ਤੁਸੀਂ ਸਿਮਰਨ ਕਰਕੇ ਸੁੱਖ ਲੈਣਾ ਚਾਹੁੰਦੇ ਹੋ, ਤੁਹਾਡੀ ਮੰਜ਼ਿਲ ਹੈ ਸੁੱਖ, ਪਰ ਸਿਮਰਨ ਦੇ ਇੱਥੇ ਹਜ਼ਾਰ ਤਰੀਕੇ ਤੁਹਾਡੇ ਸਾਹਮਣੇ ਖੜੇ ਕਰ ਦਿੱਤੇ ਗਏ ਆ। ਗੁਰਬਾਣੀ ਨੇ ਸਿਮਰਨ ਕਹਿ ਦਿੱਤਾ ਪਰ ਵੱਖਰੇ ਵੱਖਰੇ ਤਰੀਕੇ ਆ ਗਏ ਆ। ਹੁਣ ਇਹਦਾ ਇੱਕੋ ਇੱਕ ਤਰੀਕਾ, ਜਿਹੜਾ ਰਸਤਾ ਤੁਹਾਨੂੰ ਸਹੀ ਲੱਗਦਾ ਤੁਸੀਂ ਉਸ ਤੇ ਚੱਲ ਕੇ ਦੇਖ ਲਵੋ, ਜੇ ਮੰਜ਼ਿਲ ਮਿਲਦੀ ਹੈ, ਸੁੱਖ ਮਿਲਦਾ ਆ, ਤਾਂ ਸਮਝੋ ਤੁਸੀਂ ਸਹੀ ਹੋ। ਤੇ ਜੇ ਤੁਹਾਨੂੰ ਸਿਮਰਨ ਕਰਕੇ ਸੁੱਖ ਨਹੀਂ ਮਿਲ ਰਿਹਾ ਤਾਂ ਇਹਦਾ ਮਤਲਬ ਕਿ ਤੁਸੀਂ ਰਸਤਾ ਗਲਤ ਕੋਈ ਚੂਜ਼ ਕਰ ਲਿਆ, ਕਿਉਂਕਿ ਬਾਣੀ ਕਹਿੰਦੀ ਹੈ ਕਿ ਸਿਮਰਨ ਕਰਕੇ ਸੁੱਖ ਮਿਲੇਗਾ ਸਾਨੂੰ। ਤੇ ਫਿਰ ਰਸਤਾ ਚੇਂਜ ਕਰਕੇ ਦੇਖੋ, ਫਿਰ ਰਸਤਾ ਚੇਂਜ ਕਰਕੇ ਦੇਖੋ, ਚੱਲ ਕੇ ਦੇਖੋ, ਉਹਦਾ ਪ੍ਰੈਕਟੀਕਲ ਕਰਕੇ ਦੇਖੋ। ਜੇ ਤੁਹਾਨੂੰ ਫਿਰ ਉਹ ਮੰਜ਼ਿਲ ਮਿਲਦੀ ਪਈ ਹੈ, ਸੁੱਖ ਮਿਲਦਾ ਪਿਆ, ਆਨੰਦ ਆਉਣਾ ਸ਼ੁਰੂ ਹੋ ਗਿਆ, ਤੁਹਾਨੂੰ ਆਟੋਮੈਟਿਕਲੀ ਯਕੀਨ ਹੋ ਜਾਏਗਾ ਕਿ ਇਹੀ ਮਾਰਗ ਸਹੀ ਹੈ। ਉਹਦੇ ਅਰਥ ਆਪਣੇ ਆਪ ਹੀ ਸਹੀ ਹੋ ਜਾਣੇ, ਫਿਰ ਕਨਫਿਊਜ਼ ਹੋਣ ਦੀ ਲੋੜ ਹੀ ਨਹੀਂ ਉੱਥੇ। ਸੋ ਇਦਾਂ ਹੀ ਸਾਰੀ ਗੁਰਬਾਣੀ ਦੇ ਅਰਥ ਨੇ।
ਇਸ ਕਰਕੇ ਇਹਨਾਂ ਚੱਕਰਾਂ ਦੇ ਵਿੱਚ ਪੈਣ ਦੀ ਲੋੜ ਨਹੀਂ, ਇੰਨਾ ਕਨਫਿਊਜ਼ ਹੋਣ ਦੀ ਲੋੜ ਨਹੀਂ ਹੈ। ਬਸ ਤੁਸੀਂ ਕਰਕੇ ਦੇਖ ਲਓ। ਮੰਨ ਲਓ ਇੱਕ ਸ਼ਬਦ ਹੈ ਨਾਮ, ਨਾਮ ਬਾਰੇ ਵੀ ਬੜਾ ਭੁਲੇਖਾ ਹੈ। ਕੋਈ ਕਹਿੰਦਾ ਇੱਦਾਂ ਨਾਮ ਹੁੰਦਾ ਹੈ, ਕੋਈ ਕਹਿੰਦਾ ਇਹ ਨਾਮ ਹੈ, ਕੋਈ ਕਹਿੰਦਾ ਆਵਾਜ਼ਾਂ ਨਾਮ ਨੇ, ਕੋਈ ਕਹਿੰਦਾ ਪ੍ਰਕਾਸ਼ ਨਾਮ ਹੈ। ਸਾਨੂੰ ਵੀ ਕਈ ਜੀ ਬੜੇ ਸਵਾਲ ਕਰਦੇ ਆ। ਆਪਾਂ ਕਹਿੰਦੇ ਇੱਕੋ ਤਰੀਕਾ ਹੈ, ਜਿਹੜੇ ਤੁਹਾਨੂੰ ਸਹੀ ਲੱਗਦਾ ਨਾਮ ਤੁਸੀਂ ਉੱਦਾਂ ਕਮਾ ਕੇ ਦੇਖ ਲਓ। ਤੇ ਉਹਦੀ ਨਿਸ਼ਾਨੀ ਮਹਾਰਾਜ ਨੇ ਦੱਸਦੀ ਹੈ ਕਿ ਨਾਮ ਧਿਆਉਣ ਦੀ ਨਿਸ਼ਾਨੀ ਕੀ ਹੈ। ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ ਨਾਨਕ ਤੇ ਮੁਖ ਉਜਲੇ। ਤੁਹਾਡਾ ਮੁਖ ਉਜਲ ਹੋ ਜਾਏਗਾ। ਮੁਖ ਉਜਲ ਹੋ ਗਿਆ ਤੇ ਸਮਝ ਲਓ ਸਹੀ ਨਾਮ ਹੈ, ਮੁਖ ਉਜਲ ਨਹੀਂ ਹੋਇਆ ਤੇ ਸਮਝ ਲਓ ਕਿ ਗਲਤ ਹੋ ਤੁਸੀਂ। ਮੰਜ਼ਿਲ ਤੁਹਾਨੂੰ ਦੱਸ ਦਿੱਤੀ ਹੈ। ਤੇ ਜਿਹੜਾ ਨਾਮ ਧਿਆ ਕੇ ਤੁਹਾਡਾ ਮੁਖ ਉਜਲ ਹੋ ਗਿਆ, ਸਮਝ ਲਓ ਨਾਮ ਸਹੀ ਹੈ। ਇੰਨਾ ਕਨਫਿਊਜ਼ ਹੋਣ ਦੀ ਲੋੜ ਨਹੀਂ ਹੈ। ਐਵੇਂ ਆਪਾਂ ਆਪਸ ਦੇ ਵਿੱਚ ਕਿਉਂ ਲੜਨਾ ਹੈ, ਆਪਾਂ ਕਿਉਂ ਆਪਸ ਦੇ ਵਿੱਚ ਬਹਿਸਣਾ ਹੈ ਕਿ ਤੂੰ ਸਹੀ ਅਰਥ ਕਰ ਰਿਹਾ, ਤੂੰ ਗਲਤ ਕਰ ਰਿਹਾ, ਤੂੰ ਤਰੋੜ ਮਰੋੜ ਰਿਹਾ ਗੁਰਬਾਣੀ ਨੂੰ, ਤੂੰ ਇੱਦਾਂ ਕਰਦਾ ਗੁਰਬਾਣੀ ਨੂੰ। ਆਪਾਂ ਖੁਦ ਪਰਖ ਕਰਕੇ ਦੇਖ ਸਕਦੇ ਹਾਂ। ਕਿੱਦਾਂ ਕਰ ਸਕਦੇ ਹਾਂ? ਪ੍ਰੈਕਟੀਕਲ ਕਰਕੇ। ਤੇ ਜੇ ਤੁਸੀਂ ਪ੍ਰੈਕਟੀਕਲ ਨਹੀਂ ਕਰਨਾ ਫਿਰ ਤਾਂ ਪਿਆਰਿਓ ਲੋੜ ਹੀ ਨਹੀਂ ਹੈਗੀ। ਫਿਰ ਤੇ ਜਦੋਂ ਆਪਾਂ ਸਮਝ ਲਓ ਆਪਾਂ ਮਨ ਹੀ ਬਣਾ ਲਿਆ ਕਿ ਆਪਾਂ ਸਿਰਫ ਗੁਰਬਾਣੀ ਨੂੰ ਪੜ੍ਹਨਾ, ਸਾਡੀ ਆਪਾਂ ਕਿਸੇ ਮੰਜ਼ਿਲ ਤੇ ਨਹੀਂ ਜਾਣਾ, ਆਪਾਂ ਘਰੇ ਬੈਠ ਕੇ ਨਕਸ਼ੇ ਨੂੰ ਪੜ੍ਹੀ ਜਾਣਾ ਕਰਨਾ ਆ, ਸਾਡਾ ਜਾਣ ਨਾਲ ਕਿਤੇ ਕੋਈ ਮਤਲਬ ਨਹੀਂ ਹੈ, ਸਾਡੀ ਕੋਈ ਪ੍ਰਾਪਤੀ ਨਹੀਂ ਹੈ। ਜਿਹੜੇ ਪ੍ਰਾਪਤੀ ਵਾਲੇ ਜੀਵ ਨੇ, ਜਿਹੜੇ ਤੜਫ ਵਾਲੇ ਜੀਵ ਨੇ, ਜਿਹੜੇ ਚਾਹੁੰਦੇ ਆ ਮਿਲਣਾ, ਜਿਹੜੇ ਪਹੁੰਚਣਾ ਚਾਹੁੰਦੇ ਆ, ਉਹਨਾਂ ਦੇ ਵਾਸਤੇ ਇੱਕੋ ਇੱਕ ਤਰੀਕਾ ਕਿ ਤੁਸੀਂ ਗੁਰਬਾਣੀ ਦਾ ਪ੍ਰੈਕਟੀਕਲ ਕਰਨਾ ਸ਼ੁਰੂ ਕਰ ਦਿਓ। ਛੇ ਮਹੀਨੇ ਸਾਲ ਦੇ ਵਿੱਚ ਹੀ ਤੁਹਾਨੂੰ ਜੇ ਰਿਜ਼ਲਟ ਮਿਲ ਰਿਹਾ ਤੇ ਤੁਸੀਂ ਬਿਲਕੁਲ ਠੀਕ ਹੋ, ਨਹੀਂ ਰਿਜ਼ਲਟ ਮਿਲ ਰਿਹਾ ਤਾਂ ਤੁਸੀਂ ਗਲਤ ਹੋ। ਠੀਕ ਹੈ ਨਾ? ਸੰਸਾਰ ਦੇ ਵਿੱਚ ਆਪਾਂ ਜਿੰਨੇ ਵੀ ਕੰਮ ਕਰਦੇ ਹਾਂ, ਆਪਾਂ ਰਿਜ਼ਲਟ ਵਾਸਤੇ ਕਰਦੇ ਹਾਂ। ਕੋਈ ਕੰਮ ਵੀ ਆਪਾਂ ਕਰਦੇ ਹਾਂ, ਆਪਾਂ ਇੱਕ ਦੁਕਾਨ ਹੀ ਖੋਲ੍ਹਦੇ ਹਾਂ, ਸਾਨੂੰ ਫਿਰ ਉਹਦਾ ਰਿਜ਼ਲਟ ਮਿਲਦਾ। ਆਪਾਂ ਦੋ ਮਹੀਨੇ, ਚਾਰ ਮਹੀਨੇ, ਛੇ ਮਹੀਨੇ 'ਚ ਵੇਟ ਕਰਦੇ ਹਾਂ ਵੀ ਸਾਨੂੰ ਇਹਦਾ ਕੀ ਰਿਜ਼ਲਟ ਮਿਲੇ, ਫਾਇਦਾ ਮਿਲੇ। ਮਿਲਦਾ ਹੈ, ਆਪਾਂ ਫਿਰ ਸਾਨੂੰ ਪਤਾ ਲੱਗ ਜਾਂਦਾ ਕਿ ਆਪਾਂ ਸਹੀ ਚੱਲਦੇ ਪਏ ਹਾਂ। ਨਹੀਂ ਫਾਇਦਾ ਮਿਲਦਾ, ਆਪਾਂ ਖੁਦ ਕਨਫਿਊਜ਼ ਹੋ ਜਾਂਦੇ ਹਾਂ ਵੀ ਕਿੱਥੇ ਗਲਤੀ ਕਰ ਰਹੇ ਹਾਂ ਯਾਰ ਆਪਾਂ, ਇਹਦਾ ਤਾਂ ਰਿਜ਼ਲਟ ਮਿਲਣਾ ਚਾਹੀਦਾ ਸੀ ਸਾਨੂੰ, ਦੂਜਿਆਂ ਨੂੰ ਰਿਜ਼ਲਟ ਮਿਲ ਰਿਹਾ, ਮੈਨੂੰ ਕਿਉਂ ਨਹੀਂ ਮਿਲ ਰਿਹਾ। ਹੋਰ ਵੀ ਕੋਈ ਆਪਾਂ ਕੰਮ ਕਰਦੇ ਹਾਂ ਸੰਸਾਰ ਦੇ ਵਿੱਚ, ਅਨੇਕਾਂ ਤਰੀਕਿਆਂ ਦੇ ਨਾਲ ਕੰਮ ਹੈ। ਸਾਨੂੰ ਪਹਿਲਾਂ ਹੀ ਆਪਾਂ ਮਨ 'ਚ ਠਾਣ ਲੈਂਦੇ ਹਾਂ ਕਿ ਇਹਦਾ ਰਿਜ਼ਲਟ ਆ ਹੋਏਗਾ। ਜਦੋਂ ਸਾਨੂੰ ਰਿਜ਼ਲਟ ਮਿਲ ਜਾਂਦਾ, ਸਾਨੂੰ ਵਿਸ਼ਵਾਸ ਹੋ ਜਾਂਦਾ ਕਿ ਹਾਂ ਹਾਂ ਆਪਾਂ ਬਿਲਕੁਲ ਠੀਕ ਚੱਲਦੇ ਪਏ ਹਾਂ। ਰਿਜ਼ਲਟ ਨਹੀਂ ਮਿਲਦਾ, ਆਪਾਂ ਉੱਥੇ ਫਿਰ ਕਨਫਿਊਜ਼ ਹੋ ਜਾਂਦੇ ਹਾਂ ਕਿ ਰਿਜ਼ਲਟ ਨਹੀਂ ਮਿਲ ਰਿਹਾ ਯਾਰ, ਕੁਝ ਗਲਤੀ ਹੋ ਰਹੀ ਹੈ ਸਾਡੇ ਕੋਲੋਂ। ਇੱਦਾਂ ਹੀ ਗੁਰਬਾਣੀ ਆ। ਗੁਰਬਾਣੀ ਵੀ ਇੱਦਾਂ ਹੀ ਪ੍ਰੈਕਟੀਕਲ ਹੈ। ਗੁਰਬਾਣੀ 'ਚ ਵੀ ਸਾਨੂੰ ਰਿਜ਼ਲਟ ਚਾਹੀਦਾ, ਸਾਨੂੰ ਪਰਮਾਤਮਾ ਚਾਹੀਦਾ, ਸਾਨੂੰ ਨਾਮ ਚਾਹੀਦਾ, ਸਾਨੂੰ ਸੁੱਖ ਚਾਹੀਦਾ, ਸਾਨੂੰ ਆਨੰਦ ਚਾਹੀਦਾ, ਸਾਨੂੰ ਸਹਿਜ ਚਾਹੀਦਾ, ਜੀਵਨ ਮੁਕਤੀ ਚਾਹੀਦੀ ਹੈ ਸਾਨੂੰ। ਮਿਲਦੀ ਪਈ ਹੈ, ਤੁਸੀਂ ਸਹੀ ਚੱਲਦੇ ਪਏ ਹੋ, ਜਿਵੇਂ ਵੀ ਚੱਲ ਰਹੇ ਹੋ, ਕਿਸੇ ਨੂੰ ਪੁੱਛਣ ਦੀ ਲੋੜ ਨਹੀਂ ਹੈ, ਤੁਸੀਂ ਸਹੀ ਚੱਲਦੇ ਪਏ ਹੋ। ਤੁਹਾਨੂੰ ਇਹਨਾਂ 'ਚੋਂ ਨਹੀਂ ਮਿਲਦਾ ਪਿਆ ਕੁਛ ਵੀ, ਤੁਸੀਂ ਆਪਣੇ ਤੌਰ ਤੇ ਚੱਲੀ ਜਾ ਰਹੇ ਹੋ, ਤੁਹਾਨੂੰ ਰਿਜ਼ਲਟ ਨਹੀਂ ਮਿਲ ਰਿਹਾ, ਤੁਹਾਨੂੰ ਪਰਮਾਤਮਾ ਨਹੀਂ ਮਿਲਿਆ, ਤੁਹਾਨੂੰ ਆਨੰਦ ਨਹੀਂ ਮਿਲਿਆ, ਤੁਹਾਨੂੰ ਸੁੱਖ ਨਹੀਂ ਮਿਲ ਰਿਹਾ। ਦੇਖੋ ਕਿੱਥੇ ਗਲਤ ਹੋ ਤੁਸੀਂ। ਤੁਸੀਂ ਜਿਸ ਰਸਤੇ ਨੂੰ ਸਹੀ ਰਸਤਾ ਮੰਨ ਰਹੇ ਹੋ, ਕਿਤੇ ਉਹ ਰਸਤਾ ਗਲਤ ਨਾ ਹੋਵੇ।
ਕਿਸੇ ਨੂੰ ਪੁੱਛਣ ਦੀ ਲੋੜ ਨਹੀਂ ਪਿਆਰਿਓ, ਆਪਾਂ ਤਾਂ ਕਹਿੰਦੇ ਨਹੀਂ ਤੁਸੀਂ ਕਿਸੇ ਨੂੰ ਪੁੱਛੋ, ਤੁਸੀਂ ਖੁਦ ਆਪਣੇ ਆਪ ਦਾ ਫੈਸਲਾ ਆਪ ਕਰਕੇ ਦੇਖ ਲਵੋ। ਇਸੇ ਤਰੀਕੇ ਨਾਲ ਆਪਾਂ ਵੀ ਚੱਲਦੇ ਹਾਂ। ਸਾਨੂੰ ਜਿਸ ਚੀਜ਼ ਚੋਂ ਰਿਜ਼ਲਟ ਮਿਲਿਆ ਆਪਾਂ ਉਹੀ ਚੀਜ਼ ਦੱਸਣੀ ਸ਼ੁਰੂ ਕਰ ਦਿੱਤੀ। ਰਿਜ਼ਲਟ ਹੋਣਾ ਚਾਹੀਦਾ ਤੁਹਾਡੇ ਕੋਲ। ਜੇ ਤੁਹਾਡੇ ਕੋਲ ਰਿਜ਼ਲਟ ਨਹੀਂ ਹੈ ਤੁਸੀਂ ਕੁਛ ਨਹੀਂ ਹੋ। ਜੇ ਤੁਹਾਡੇ ਕੋਲ ਰਿਜ਼ਲਟ ਹੈ ਤਾਂ ਗੁਰੂ ਪਿਆਰੀ ਸਾਧ ਸੰਗਤ ਜੀ ਫਿਰ ਤੁਹਾਨੂੰ ਕਿਸੇ ਕੋਲੋਂ ਘਬਰਾਉਣ ਦੀ ਲੋੜ ਨਹੀਂ, ਕਿਉਂਕਿ ਤੁਹਾਡੇ ਕੋਲ ਪ੍ਰੈਕਟੀਕਲ ਹੈ ਤੁਹਾਡਾ ਆਪਣਾ। ਤੁਸੀਂ ਉਹੀ ਦੱਸਦੇ ਪਏ ਹੋ ਜੋ ਤੁਸੀਂ ਖੁਦ ਕਰ ਰਹੇ ਹੋ, ਉੱਥੇ ਫਿਰ ਘਬਰਾਉਣ ਦੀ ਲੋੜ ਨਹੀਂ ਹੁੰਦੀ। ਇਸ ਕਰਕੇ ਇੱਕੋ ਇੱਕ ਤਰੀਕਾ, ਤੁਸੀਂ ਪ੍ਰੈਕਟੀਕਲ ਕਰ ਲਓ। ਜਿਵੇਂ ਵੀ ਤੁਹਾਨੂੰ ਸਹੀ ਅਰਥ ਲੱਗਦੇ ਉਹਨਾਂ ਨੂੰ ਚੱਲੋ ਲੈ ਕੇ ਕਰੋ, ਫਿਰ ਮਿਹਨਤ ਕਰੋ ਉਹਦੇ ਤੇ, ਮਿਹਨਤ ਕਰਕੇ ਦੇਖੋ, ਦੇਖੋ ਕੀ ਰਿਜ਼ਲਟ ਉਹਦੇ ਵਿੱਚੋਂ ਨਿਕਲਦਾ ਹੈ। ਜੋ ਰਿਜ਼ਲਟ ਨਿਕਲੇਗਾ ਆਪਣੇ ਆਪ ਤੁਹਾਨੂੰ ਪਤਾ ਲੱਗ ਜਾਏਗਾ ਕਿ ਸਹੀ ਚੀਜ਼ ਹੈ। ਮੰਨ ਲਓ ਕਿ ਦੁਕਾਨ ਤੋਂ ਆਪਾਂ ਘਿਓ ਲੈ ਕੇ ਆਏ ਹਾਂ, ਬੰਦਾ ਕਹਿ ਰਿਹਾ ਨਹੀਂ ਵਧੀਆ ਹੈ, ਵਧੀਆ ਹੈ, ਵਧੀਆ, ਹਜ਼ਾਰ ਤਰ੍ਹਾਂ ਦੇ ਡੱਬੇ ਲੱਗੇ ਉੱਥੇ। ਰਿਜ਼ਲਟ ਤੁਸੀਂ ਖੁਦ ਆ ਕੇ ਜਦੋਂ ਵਰਤ ਕੇ ਦੇਖਿਆ, ਮਹੀਨਾ ਇੱਕ ਵਰਤਿਆ, ਤੁਹਾਨੂੰ ਪਤਾ ਲੱਗ ਗਿਆ ਵੀ ਨਹੀਂ ਯਾਰ ਹੈ ਨਹੀਂ ਕੁਛ ਵੀ। ਪਰ ਜੇ ਸਹੀ ਲੱਗਾ ਵਰਤ ਕੇ ਦੇਖਦੇ ਹੋ, ਕਹਿਣਾ ਹਾਂ ਵਾਕਈ ਠੀਕ ਹੈ, ਸਹੀ ਹੈ, ਜੋ ਦੱਸਿਆ ਸਹੀ ਹੈ। ਇੱਦਾਂ ਹਰ ਚੀਜ਼ ਰਿਜ਼ਲਟ ਦੇ ਉੱਤੇ ਟਿਕੀ ਹੈ। ਗੁਰਬਾਣੀ ਵੀ ਇੱਦਾਂ ਹੀ ਹੈ। ਤੇ ਗੁਰਬਾਣੀ ਨੂੰ ਇਸ ਤਰੀਕੇ ਨਾਲ ਲੈ ਕੇ ਨਹੀਂ ਚੱਲਣਾ, ਪੁੱਠਾ ਕੋਈ ਰਿਜ਼ਲਟ ਨਹੀਂ ਲੈ ਕੇ ਚੱਲਣਾ ਵੀ ਗੁਰਬਾਣੀ ਪੜ੍ਹਦੇ ਆ ਜੀ ਬੜਾ ਧਨ ਆ ਜਾਏਗਾ, ਵੱਡੀਆਂ ਗੱਡੀਆਂ ਆ ਜਾਣਗੀਆਂ। ਹਾਂ ਆ ਗਈਆਂ ਨੇ ਵੱਡੀਆਂ ਗੱਡੀਆਂ, ਵੱਡਾ ਕਾਰੋਬਾਰ ਸੈੱਟ ਹੋ ਗਿਆ, ਹਾਂ ਗੁਰਬਾਣੀ ਸਹੀ ਹੈ। ਉਹ ਚੀਜ਼ ਦੀ ਗੱਲ ਨਹੀਂ ਕਰ ਰਹੇ। ਗੁਰਬਾਣੀ ਦਾ ਮਕਸਦ ਕੀ ਹੈ? ਜੋ ਪ੍ਰਭ ਕੋ ਮਿਲ ਬੋਚ ਹੈ ਖੋਜ ਸ਼ਬਦ ਮੈਲੇ। ਗੁਰਬਾਣੀ ਦਾ ਮਕਸਦ ਹੈ ਪਰਮਾਤਮਾ ਦੀ ਪ੍ਰਾਪਤੀ, ਨਾਮ ਦੀ ਪ੍ਰਾਪਤੀ। ਇਹ ਰਿਜ਼ਲਟ ਕੱਢਣਾ ਆਪਾਂ, ਕਿਉਂਕਿ ਇਹਨੂੰ ਉਲਟ ਤਰੀਕੇ ਨਾਲ ਨਾ ਵੀਡੀਓ ਨੂੰ ਲੈ ਲਿਓ ਕਿ ਰਿਜ਼ਲਟ ਦਾ ਮਤਲਬ ਇਹ ਹੈ ਕਿ ਸੁੱਖ ਮਿਲ ਗਿਆ, ਬਹੁਤ ਪੈਸਾ ਆ ਗਿਆ, ਧਨ ਆ ਗਿਆ। ਉਹ ਰਿਜ਼ਲਟ ਦੀ ਗੱਲ ਨਹੀਂ ਕਰ ਰਹੇ, ਰਿਜ਼ਲਟ ਹੈ ਪਰਮਾਤਮਾ। ਜਿਵੇਂ ਵੀ ਤੁਸੀਂ ਚੱਲ ਰਹੇ ਹੋ, ਜਿਸ ਤਰੀਕੇ ਨਾਲ ਤੁਸੀਂ ਭਗਤੀ ਕਰ ਰਹੇ ਹੋ, ਤੁਸੀਂ ਸਿਰਫ ਗੁਰਬਾਣੀ ਪੜ੍ਹ ਰਹੇ ਹੋ, ਨਿਤਨੇਮ ਕਰ ਰਹੇ ਹੋ, ਸਿਮਰਨ ਕਰ ਰਹੇ ਹੋ, ਨਾਮ ਧਿਆ ਰਹੇ ਹੋ, ਆਪਣੇ ਤਰੀਕੇ ਨਾਲ ਧਿਆ ਰਹੇ ਹੋ, ਜਿਵੇਂ ਵੀ ਧਿਆ ਰਹੇ ਹੋ, ਤੁਹਾਨੂੰ ਰਿਜ਼ਲਟ ਮਿਲ ਰਿਹਾ, ਤੁਹਾਨੂੰ ਪਰਮਾਤਮਾ ਮਿਲ ਰਿਹਾ, ਤੁਹਾਨੂੰ ਨਾਮ ਮਿਲ ਗਿਆ, ਤੁਹਾਨੂੰ ਆਨੰਦ ਮਿਲ ਗਿਆ, ਅੰਦਰੋਂ ਸਕੂਨ ਆ ਗਿਆ, ਸਹਿਜ ਆ ਗਿਆ, ਜ਼ਿੰਦਗੀ ਬਦਲ ਗਈ ਹੈ, ਵਿਚਾਰ ਬਦਲ ਗਏ ਹੈ, ਸਮਝੋ ਤੁਸੀਂ ਸਹੀ ਹੋ। ਇਹਨਾਂ 'ਚ ਕੁਛ ਨਹੀਂ ਆ ਰਿਹਾ, ਕੋਈ ਝਲਕ ਨਹੀਂ ਮਿਲੀ ਮਾਲਕ ਦੀ, ਕੁਛ ਨਹੀਂ ਮਿਲਿਆ, ਮਤਲਬ ਤੁਸੀਂ ਗਲਤ ਹੋ। ਤੁਸੀਂ ਗੁਰਬਾਣੀ ਦਾ ਪ੍ਰੈਕਟੀਕਲ ਕਰਕੇ ਦੇਖ ਲਓ, ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜਾਣਾ ਕਿ ਆਪਾਂ ਗੁਰਬਾਣੀ ਦੀਆਂ ਇਹਨਾਂ ਪੰਕਤੀਆਂ ਨੂੰ ਗਲਤ ਤਰੀਕੇ ਨਾਲ ਲੈ ਕੇ ਚੱਲ ਰਹੇ ਹਾਂ, ਸਾਡਾ ਰਸਤਾ ਗਲਤ ਹੈ, ਆਪਾਂ ਸਹੀ ਤਰੀਕੇ ਨਾਲ ਨਹੀਂ ਲਿਆ। ਇਸੇ ਗੁਰਬਾਣੀ ਨੂੰ ਅੱਜ ਲੈ ਕੇ ਬਹੁਤ ਜੀਵ ਆਪਣੇ ਜੀਵਨ ਨੂੰ ਬਦਲ ਚੁੱਕੇ ਆ, ਪਰਮਾਤਮਾ ਨੂੰ ਮਿਲ ਚੁੱਕੇ ਆ। ਮੈਂ ਨਹੀਂ ਮਿਲ ਪਾ ਰਿਹਾ, ਇਹਦੇ ਵਿੱਚ ਮਤਲਬ ਮੈਂ ਗੁਰਬਾਣੀ ਦੇ ਅਰਥ ਗਲਤ ਕਰ ਰਿਹਾ। ਸੋ ਇੱਕੋ ਇੱਕ ਤਰੀਕਾ, ਤੁਸੀਂ ਖੁਦ ਪ੍ਰੈਕਟੀਕਲ ਕਰਕੇ ਦੇਖ ਲਵੋ ਕਿ ਤੁਸੀਂ ਸਹੀ ਹੋ ਜਾਂ ਗਲਤ ਹੋ। ਕਿਸੇ ਨੂੰ ਪੁੱਛਣ ਦੀ ਲੋੜ ਨਹੀਂ ਇਹਦੇ ਵਿੱਚ, ਰਿਜ਼ਲਟ ਆਪਣੇ ਆਪ ਹੀ ਤੁਹਾਡੇ ਸਾਹਮਣੇ ਆ ਜਾਏਗਾ। ਸੋ ਇੱਥੇ ਸਮਾਪਤੀ ਹੈ ਪਿਆਰਿਓ। ਇੰਨੀ ਕੁ ਵਿਚਾਰ ਕਰਦੇ ਅਨੇਕਾਂ ਭੁੱਲਾਂ ਹੋ ਜਾਂਦੀਆਂ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਿਸ਼ ਕਰਿਓ ਜੀ। ਆਪ ਸੰਗਤ ਸਤਿਗੁਰੂ ਜੀ ਬਖਸ਼ਣ ਯੋਗ ਬਖਸ਼ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।